ਓ ਬਾਈ, ਓ ਚਾਚਾ, ਚਾਚਾ ਮੂਹਰੇ ਆ ਗਏ।
ਆਹ ਵੇਖੋ, ਚੱਲਿਆ ਆਪਣਾ ਸ਼ੋਕ ਦਾ ਸਪਲੈਂਡਰ, ਝੰਡੇ ਲੱਗੇ ਆ ਉੱਪਰ। ਤੁਸੀਂ ਵੀ ਸੋਚਦੇ ਹੋਵੋਗੇ ਆਏ ਪਤੰਦਰ ਟ੍ਰੇਨ ਤੇ ਸੀਗੇ ਤੇ ਚੱਲੇ ਮੋਟਰਸਾਈਕਲ ਤੇ। ਇਹਦੇ ਪਿੱਛੇ ਵੀ ਸਾਡੀ ਬਹੁਤ ਵੱਡੀ ਭਕਾਈ ਹੋ ਗਈ ਭਾਈ, ਕੀ ਕਰੀਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਜੀ ਆਪਣੇ YouTube channel ਦੇ ਵਿੱਚ ਤੇ ਅੱਜ ਦੇ ਬਲੌਗ ਦੇ ਵਿੱਚ। ਅੱਜ ਦਾ ਬਲੌਗ ਬਹੁਤ ਹੀ ਖਾਸ ਹੋਣ ਵਾਲਾ ਜੀ ਤੇ ਬਿਨਾਂ ਸਕਿੱਪ ਕਰਕੇ ਦੇਖਿਓ ਸਾਰੇ ਜਣੇ। ਅੱਜ ਆਪਾਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਫਤਿਹਗੜ੍ਹ ਸਾਹਿਬ ਤੇ ਸਰਹਿੰਦ। ਚਲੋ ਫਿਰ ਆਪਾਂ ਚੱਲਦੇ ਹਾਂ। ਸਵੇਰ ਦੇ ਵੱਜ ਗਏ 4:30 ਜੀ, 5 ਵਜੇ ਦੀ ਸਾਡੀ ਟ੍ਰੇਨ ਹੈਗੀ ਆ ਤੇ ਮਿਲਦੇ ਹਾਂ ਉੱਥੇ ਜਾ ਕੇ। ਇੱਥੇ ਸਾਡੇ ਦੋ ਹੋਰ ਹਜੇ ਲਿਹਾਜੀ ਹੈਗੇ ਆ, ਉਹ ਵੀ ਆ ਰਹੇ ਆ। ਉਹ ਜੀ ਸਟੇਸ਼ਨ 'ਤੇ ਅਸੀਂ ਪਹੁੰਚ ਗਏ, ਟਿਕਟਾਂ ਟੁਕਟਾਂ ਲੈ ਲਈਆਂ ਸੀ। ਨਾਲੇ ਅਸੀਂ ਤੁਹਾਨੂੰ ਦੱਸਾਂਗੇ ਵੀ ਕਿੰਨੇ ਪੈਸੇ ਲੱਗੇ ਆ ਬਠਿੰਡੇ ਤੋਂ ਸਰਹਿੰਦ ਫਤਿਹਗੜ੍ਹ ਸਾਹਿਬ ਜਾਣ ਦੇ। ਕੋਈ ਜ਼ਿਆਦਾ ਪੈਸੇ ਨਹੀਂ ਲੱਗਦੇ।
ਕਿੰਨੇ ਦੀ ਚਾਹ ਬਈ?
ਉਹ ਜੀ ਅਸੀਂ ਟਿਕਟਾਂ ਲੈ ਲਈਆਂ ਸੀ ਬਠਿੰਡੇ ਤੋਂ ਜੀ ਰਾਜਪੁਰੇ ਤੱਕ ਦੀਆਂ। ਉਹਦੇ 240 ਦੀਆਂ ਤਿੰਨ ਟਿਕਟਾਂ ਲੈਤੀਆਂ, ਯਾਨੀ ਕਿ 80 80 ਰੁਪਏ ਆਪਾਂ ਨੂੰ ਆ ਗਏ ਤਿੰਨਾਂ ਨੂੰ।
ਉਹ ਦੇਖ ਸਿੰਘ, ਉਹ ਫਿਰਦਾ।
ਜੈਕਾਰੇ ਦੇਖ, ਕਿੱਥੇ ਸਿੰਘ?
ਉਹ ਫਿਰਦਾ, ਉਹ ਦੇਖ।
ਓਏ
ਸਿੰਘੋ,
ਆ ਫੜ ਓਏ ਆਪਦਾ ਗਜਰੇਲਾ ਆ।
ਵਿਜ਼ਿਟ ਕਰੋ ਜੀ ਜਲਦੀ ਜਲਦੀ।
ਸਰਹਿੰਦ ਕਿੱਥੇ ਹੈ? ਉਹ ਸਰਹਿੰਦ 107, ਉਹ ਨਹੀਂ, 105 ਰੁਪਏ ਲੱਗ ਗਏ ਜੀ। ਚੈੱਕ ਕਰੋ।
ਆ ਗਈ, ਇੱਧਰ ਚੈੱਕ ਕਰੋ ਜੀ।
ਟਿਕਟ ਕਿੱਥੇ ਆ?
ਵੀਰ ਜੀ, ਠੀਕ।
ਠੀਕ ਹੈ ਨਾ? ਠੀਕ ਹੈ ਨਾ? ਰਾਤ ਨੂੰ ਆਪਾਂ ਗਜਰੇਲਾ ਲਾਵਾਂਗੇ, ਠੀਕ ਹੈ ਨਾ?
ਆ ਗਏ ਗਰਜੇਲਾ।
ਉਸ ਤੋਂ ਬਾਅਦ ਅਸੀਂ ਜੀ ਰਾਜਪੁਰੇ ਤੋਂ ਸਰਹਿੰਦ ਤੱਕ ਦੀ ਟਿਕਟ ਲੈਤੀ ਜੀ। ਉਹਦੇ ਸਾਨੂੰ ਆਏ 35 35 ਰੁਪਏ, 105 ਰੁਪਏ ਦੀਆਂ ਤਿੰਨ ਟਿਕਟਾਂ ਜੀ। ਦੇਖੋ ਜੀ ਤੁਸੀਂ, ਸਾਰਾ ਡੱਬਾ ਹੀ ਕੀ ਨਾਲ ਦਾ ਸੰਗਤਾਂ ਨਾਲ ਭਰਿਆ ਹੋਇਆ ਜੀ, ਸਾਰੇ ਫਤਿਹਗੜ੍ਹ ਸਾਹਿਬ ਵਾਲੇ। ਲਓ ਜੀ, ਅਸੀਂ ਸਰਹਿੰਦ ਨਾ ਉਤਰੇ, ਫਤਿਹਗੜ੍ਹ ਸਾਹਿਬ ਉਤਰ ਕੇ ਅਸੀਂ ਸਭ ਤੋਂ ਪਹਿਲਾਂ ਜੀ ਲੰਗਰ ਛਕਿਆ ਜੀ। ਸਟੇਸ਼ਨ ਦੇ ਉੱਤੇ ਲੰਗਰ ਚੱਲ ਰਿਹਾ ਸੀ ਬਹੁਤ ਵਧੀਆ। ਫਿਰ ਆਪਾਂ ਇੱਥੇ ਲੰਗਰ ਲੰਗਰ ਛਕਿਆ ਵਧੀਆ। ਆਹ ਬੰਦਾ ਲੜ ਪਿਆ ਸੀ ਟ੍ਰੇਨ ਦੇ ਵਿੱਚ ਹੀ ਤੇ ਫਿਰ ਆਪਾਂ ਹੀ ਮੇਨ ਗੁਰਦੁਆਰੇ ਵੱਲ ਹੋ ਗਏ ਲੰਗਰ ਲੰਗਰ ਛਕ ਕੇ। ਲਓ ਜੀ, ਕਹਿੰਦੇ ਠੰਡ ਵੀ ਪੂਰੀ ਹੈ ਤੇ ਭੀੜ ਉਦੋਂ ਵੀ ਜ਼ਿਆਦਾ। ਭੀੜ ਕਰਕੇ ਠੰਡ ਦਾ ਇੰਨਾ ਪਤਾ ਨਹੀਂ ਲੱਗਦਾ। ਭੀੜ ਵੈਸੇ ਹੋਰ ਵੀ ਵਧੀ ਜਾਂਦਾ, ਇਹ ਤਾਂ ਸਵੇਰਾ ਹੀ ਆ। ਜਿਵੇਂ ਜਿਵੇਂ ਦਿਨ ਨਿਕਲਦਾ ਜਾਂਦਾ, ਉਵੇਂ ਉਵੇਂ ਭੀੜ ਵਧੂਗੀ ਹੋਰ ਵੀ, ਤੁਹਾਨੂੰ ਦਿਖਾਵਾਂਗੇ ਅੱਗੇ। ਗੁਰਦੁਆਰੇ ਦੇ ਮੇਨ ਗੇਟ ਦੇ ਅੰਦਰ ਵੜਦੇ ਸਾਰ ਹੀ ਆਪਾਂ ਜੀ ਜੋੜਾ ਘਰ 'ਚ ਜੋੜੇ ਜਮ੍ਹਾਂ ਕਰਾਏ ਤੇ ਬੈਗ ਜਮ੍ਹਾਂ ਕਰਾਏ, ਜਿੱਥੇ ਬੈਗ ਵਗੈਰਾ ਜਮ੍ਹਾਂ ਹੁੰਦੇ ਆ, ਤੇ ਆਪਣੇ ਲਿਹਾਜੀਆਂ ਨੂੰ ਉਡੀਕੀ ਜਾਂਦੇ ਖੜ੍ਹੇ।
ਹਾਂ।
ਲਓ ਜੀ, ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਚੱਲ ਹੁਣ ਲੱਗ ਤਾਂ ਗਏ, ਦੇਖੀ
ਕਿੱਧਰ ਲੱਗੇ ਐ?
ਇਧਰੋਂ ਆਏ ਜਾ ਕੇ ਉਧਰ ਨੂੰ ਆਏ ਜਾਣਾ ਪਊਗਾ। ਜਵਾਕ ਰੋਲ ਕੇ ਪਿੱਛੇ
ਕਿਹੜਾ?
ਸੁਰੇਸ਼ ਸਿੰਘ ਖਾਲਸਾ।
ਹੁਣ ਅਸੀਂ ਚੱਲੇ ਹਾਂ ਜੀ ਠੰਡੇ ਬੁਰਜ ਵਾਲੀ ਸਾਈਡ ਮੱਥਾ ਟੇਕਣ। ਰਸ਼ ਬਹੁਤ ਜ਼ਿਆਦਾ, ਹਜੇ ਹੋਰ ਵੀ ਰਸ਼ ਵਧੀ ਜਾਂਦਾ।
ਕਿੱਥੇ ਪੰਜਾਬ ਨਹੀਂ ਦਿਖ ਰਿਹਾ? ਦਿਖ ਰਿਹਾ, ਦਿਖ ਰਿਹਾ, ਦਿਖ ਰਿਹਾ, ਦਿਖ ਰਿਹਾ। ਲਾ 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 ਬਾਬੇ।
ਕਿਸੇ ਵੀ ਅਣਜਾਣ ਵਿਅਕਤੀ ਤੋਂ ਪ੍ਰਸ਼ਾਦ ਜਾਂ ਕੋਈ ਵੀ ਚੀਜ਼ ਲੈ ਕੇ ਨਾ ਖਾਓ।
ਤੇਰਾ ਚੱਲ ਪਏ ਨੈਟ ਓਏ,
ਇਹੋ ਜਿਹੇ ਵਿਅਕਤੀ ਬਾਰੇ ਨੇੜੇ ਦੀ ਪੁਲਿਸ ਪਾਰਟੀ ਨੂੰ ਇਤਲਾਹ ਕਰੋ।
ਭੈੜਾ ਬਈ।
ਆਪਣੇ ਸਮਾਨ ਨੂੰ ਲਾਵਾਰਸ ਨਾ ਛੱਡੋ ਅਤੇ ਝੂਠੀਆਂ ਅਫਵਾਹਾਂ ਤੋਂ ਬਚੋ।
ਇਹ ਘਰ ਦਾ ਲਾਵਾਰਸ ਬੰਦਾ।
ਕਿਸੇ ਵੀ ਵਿਅਕਤੀ ਤੇ ਗੁੰਮਸ਼ੁਦਗੀ ਹੋਣ ਤੇ ਸਮਾਧਾਨ ਕੇਂਦਰ ਨਾਲ ਸੰਪਰਕ ਕਰੋ। ਕਿਸੇ ਵੀ ਤਰ੍ਹਾਂ ਦੀ ਮੈਡੀਕਲ ਸਹੂਲਤ ਲੈਣ ਲਈ ਕਿਸੇ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਲਾ ਓਏ।
ਅਸਤਰ
ਕਹਿੰਦਾ ਵੀਰੇ ਕੋਈ 150 ਵਾਲੀ ਗੱਲ ਕਰ, 10 20 ਵਾਲੀ ਗੱਲ ਕਰ।
ਗੰਦੇ ਆ ਤੇ ਲੱਗਿਆ। ਚੱਪੜ ਗੰਦੀ ਯਾਰ ਆਈ ਸੀ, ਲੈ ਲਈਆਂ ਜੀ ਪਾਣੀ ਵਾਲੀ ਬੋਤਲਾਂ ਜੀ।
ਇੱਕ ਲੈ ਲਈ।
ਵੀਰ ਜੀ, ਵੀਰ ਜੀ, ਠੀਕ ਹੈ ਜੀ।
ਚਾਚਾ ਵਾਓ।
ਇਹ ਉਹ ਆ ਲਾ ਮੈਨੂੰ ਰਗੜਾ ਵਾ ਇਸ ਤਰ੍ਹਾਂ ਓਏ।
ਗੁਰਦੁਆਰਾ ਦੇਖੋ, ਇੱਧਰ ਆਇਆ, ਕਿੱਧਰ ਹੈ ਨਾ ਹੈ।
ਜਾਨ
ਆਹ ਵੇਖੋ ਚੱਲਿਆ ਆਪਣਾ ਸ਼ੋਕ ਦਾ ਸਪਲੈਂਡਰ, ਝੰਡੇ ਲੱਗੇ ਆ ਉੱਪਰ। ਤੁਸੀਂ ਵੀ ਸੋਚਦੇ ਹੋਵੋਗੇ ਆਏ ਪਤੰਦਰ ਟ੍ਰੇਨ ਤੇ ਸੀਗੇ ਤੇ ਚੱਲੇ ਮੋਟਰਸਾਈਕਲ ਤੇ। ਇਹਦੇ ਪਿੱਛੇ ਵੀ ਸਾਡੀ ਬਹੁਤ ਵੱਡੀ ਭਕਾਈ ਹੋ ਗਈ ਭਾਈ, ਕੀ ਕਰੀਏ। ਭਕਾਈ ਐ ਹੋਈ ਕਿ ਅਸੀਂ ਅਨੰਦਪੁਰ ਸਾਹਿਬ ਜਾਣਾ ਸੀਗਾ। ਪੁੱਛਦੇ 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 ਅਸੀਂ ਜਾਈ ਗਏ ਜਾਈ ਗਏ, 15 ਕਿਲੋਮੀਟਰ ਵਗ ਗਏ। ਬਾਅਦ ਚ ਉੱਥੋਂ ਜਦੋਂ ਬੱਸ ਤੇ ਚੜ੍ਹਨ ਲੱਗੇ, ਕਹਿੰਦੇ ਪਹਿਲਾਂ ਭਾਈ ਚੰਡੀਗੜ੍ਹ ਜਾਣਾ ਪਊਗਾ ਤੁਹਾਨੂੰ। ਫਿਰ ਬਈ ਉੱਥੋਂ ਵਾਪਸ ਪੁੱਠੇ ਪੈਰੀ ਮੁੜੇ।
ਫਿਰ ਅਸੀਂ ਇੱਥੋਂ ਸਾਧਨ ਫੜ ਲਏ ਸੀਗੇ ਬਾਈ, ਇਹਨਾਂ ਨੂੰ ਕਿਹਾ ਵੀ ਐਂ ਕਰਕੇ ਅਸੀਂ ਯਾਰ ਬਠਿੰਡੇ ਜਾਣਾ ਯਾਰ, ਜਾਂ ਤਾਂ ਸਟੇਸ਼ਨ ਤੱਕ ਲਾ ਦੀ ਤੇ ਜਾਂ ਜਿੱਥੋਂ ਤੱਕ ਜਾਣਾ ਉੱਥੋਂ ਤੱਕ ਲਾ ਦੀ ਭਾਈ। ਇਹ ਕਹਿੰਦਾ ਚਲੋ ਕੋਈ ਗੱਲ ਨਹੀਂ, ਅਸੀਂ ਪਟਿਆਲੇ ਚੱਲੇ ਹਾਂ, ਵੀ ਪਟਿਆਲੇ ਤੱਕ ਚੱਲ ਵੜੋ ਸਾਡੇ ਨਾਲ। ਅਸੀਂ ਕਿਹਾ ਲੈ ਵੀ ਬਣ ਗਈ ਗੱਲ, ਫਿਰ ਖਿੱਚ ਦੋ ਫਿਰ ਗੱਡੀਆਂ ਪਟਿਆਲੇ ਨੂੰ। ਹਾਂਜੀ, ਫਿਰ ਅਸੀਂ ਰੁਕ ਗਏ ਸੀਗੇ ਜੀ। ਬ੍ਰੈਡ ਚਾਹ ਦਾ ਲੰਗਰ ਚੱਲੀ ਜਾਂਦਾ ਸੀ, ਨਾਲੇ ਪਕੌੜੇ ਸੀ ਤੇ ਇੰਨੇ ਸਾਡੇ ਸਾਥੀ ਆ ਜਾਂਦੇ ਮਗਰ ਸੀਗੇ ਜਿਹੜੇ, ਉਹ ਵੀ ਫਿਰ ਆ ਜਾਣਗੇ। ਚੈੱਕ ਕਰੋ ਬਾਈ ਦਾ ਮੋਟਰਸਾਈਕਲ ਸਪਲੈਂਡਰ, ਮੋਟੇ ਟਾਇਰ ਪਵਾਏ, ਲੰਡਾ ਕਰਾਇਆ, ਉੱਚਾ ਕੀਤਾ, ਝੰਡਾ ਲੱਗਿਆ। ਲੋ ਜੀ, ਆਪਣੇ ਫਿਰ ਦੂਜੇ ਬਾਈ ਵੀ ਨਾਲ ਦੇ ਆ ਗਏ ਸੀਗੇ ਜਿਹੜੇ ਮਗਰ ਰਹਿ ਗਏ ਸੀ। ਫਿਰ ਉਹਨਾਂ ਨੇ ਵੀ ਲੰਗਰ ਲੰਗਰ ਛਕਿਆ, ਚਾਹ ਪਾਣੀ ਪੀਤਾ। ਤੇ ਆਹ ਦੇਖੋ ਲਾਈਟਾਂ ਚੈੱਕ ਕਰੋ ਮੋਟਰਸਾਈਕਲ ਦੀਆਂ।
ਵਾਹ, ਲਾਤਾ ਸੀ ਨਾਲ ਬੁਲਟ ਤੇ।
ਆਈ ਯਾਰ, ਅੱਕੇ ਪਏ ਆ।
ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ।
ਬਣਾ ਟਰੈਕਟਰਾਂ ਦੀ।
ਇਹ ਦੇਣਗੇ ਕਾਪੀਰਾਈਟ ਵੀਡੀਓ ਨੂੰ।
5 ਮਿੰਟ ਦੇ ਦਿਓ ਜੀ ਸਾਨੂੰ, 5 ਮਿੰਟ ਦੇ ਦਿਓ ਬਸ, ਹੱਥ ਜੋੜ ਕੇ ਬੇਨਤੀ ਹੈ। ਲਾਈਨ ਦੇ ਵਿੱਚ ਲੱਗ ਜਾਓ ਜੀ।
ਲਵਾਨ ਸੰਧੂ ਦੀ ਬਣਾ।
ਆਟੋ ਵਾਲੇ ਨਾਲ ਰੇਸ ਲਾ, ਆਟੋ ਵਾਲੇ ਨਾਲ। ਉਹ ਕਹਿੰਦੇ ਆ ਮੈਂ ਅੱਗੇ ਕੱਢ
ਚੱਲ ਕਿ PRTC ਵਾਂਗੂ ਲਾਈਏ ਮੂਰੇ।
ਕੱਢ ਮੂਰੇ, ਝੰਡਾ ਮੂਰੇ ਆ ਗਿਆ ਯਾਰ, ਝੰਡਾ ਮੂਰੇ ਆ ਗਿਆ ਯਾਰ। ਓ ਬਾਈ, ਓ ਚਾਚਾ, ਚਾਚਾ ਮੂਰੇ ਆ ਗਏ। ਦੇਤਾ ਸੀ ਚਾਹ ਵਾਲਾ ਥੱਲੇ।
ਇੱਥੇ ਉਤਰਨਾ ਆਪਾਂ।
ਲੋ ਜੀ, ਅਸੀਂ ਪਹੁੰਚ ਗਏ ਪਟਿਆਲਾ ਤੇ ਬਈ ਬਾਈਆਂ ਨੇ ਰੁਕਣਾ ਸੀਗਾ ਗੁਰਦੁਆਰੇ 'ਚ, ਇਹ ਕੱਲ੍ਹ ਨੂੰ ਰਵਾਨਾ ਕਰਨਗੇ ਤੇ ਅਸੀਂ ਆਪਾਂ ਗੱਡੀ ਫੜ ਕੇ ਚੱਲਦੇ ਹਾਂ ਫਿਰ ਬਠਿੰਡੇ।
ਕਿਵੇਂ ਭਾਈ ਮਤੀ ਦਾਸ।
ਹਾਂਜੀ, ਫਿਰ ਅਸੀਂ ਤੁਰਦੇ ਤਰਦੇ ਅਸੀਂ ਪਹੁੰਚ ਗਏ ਜੀ ਆਪਣੇ ਪਟਿਆਲੇ ਸਟੇਸ਼ਨ 'ਤੇ। ਚੈੱਕ ਕਰੋ ਜੀ ਪਟਿਆਲਾ ਸਟੇਸ਼ਨ, ਵਾਹ, ਸਿਰਾ ਗੱਲਬਾਤ ਆ ਪੂਰੀ ਕਹਿੰਦੇ। ਚਲੋ ਜੀ, ਫਿਰ ਆਪਾਂ ਅੱਜ ਦਾ ਬਲੌਗ ਇੱਥੇ ਖਤਮ ਕਰਦੇ ਹਾਂ ਜੀ। ਫਿਰ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ ਤੇ ਲਾਈਕ ਕਮੈਂਟ ਕਰਕੇ ਦੱਸ ਦਿਓ ਕੋਈ ਕਮੀ ਪੇਸ਼ੀ। ਬਾਕੀ ਬਲੌਗ ਤਾਂ ਆਉਂਦੇ ਰਹਿਣਗੇ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।